ਜਿਹੜੀ ਸਰਕਾਰ ਕੋਰਟ ਨੂੰ ਵੀ ਨਹੀਂ ਮੰਨ ਰਹੀ, ਉਹਦਾ ਕੀ ਇਲਾਜ ਹੋਇਆ? ਤਾਂ ਸੰਘਰਸ਼ ਇਲਾਜ ਹੋਇਆ, ਤਾਂ ਫਿਰ ਲੋਕ ਇਲਾਜ ਕਰਨਗੇ। ਉਹ ਕੋਰਟ ਨੂੰ ਕਿਸ ਦਾ ਮੰਨ ਨਹੀਂ ਰਹੀ ਹੋਵੇ, ਨੱਕਰ ਹੋਈ ਬੈਠੀ ਹੈ।
ਕਿਸਾਨ ਹਟ ਰਹੇ ਨੇ ਉੱਥੋਂ ਮਾਨਵ ਦਾ?
ਕਿਉਂ ਹਟਣਗੇ ਕਿਸਾਨ ਆਪਣੀਆਂ ਮੰਗਾਂ ਲੈ ਬਿਨਾਂ? ਕਿਵੇਂ ਪਿੱਛੇ ਹਟਣਗੇ? ਬਿਲਕੁਲ ਨਹੀਂ। ਸਾਡੇ ਪੱਲੇ ਕੀ ਰਹਿ ਜੂਗਾ? ਬਿਲਕੁਲ ਨਹੀਂ। ਅਸੀਂ ਤਿਆਰ ਹਾਂ, ਦਿੱਲੀ ਜਾਣ ਨੂੰ ਤਿਆਰ ਹਾਂ, ਚਾਹੇ ਉੱਥੇ ਬੈਠਣ, ਅਸੀਂ ਤਾਂ ਸਰਕਾਰ ਦੇ ਖਿਲਾਫ ਖੜ੍ਹੇ ਹੀ ਰਹਿਣਾ ਜਿੰਨਾ ਚਿਰ ਸਾਡੀਆਂ ਗੱਲਾਂ ਮੰਗਾਂ ਮੰਨਦੇ।
ਜਿਸ ਢੰਗ ਨਾਲ ਇਹਨਾਂ ਨੇ ਤਸ਼ੱਦਦ ਇਸ ਵਾਰੀ ਕੀਤੀ ਹੈ, ਮੈਨੂੰ ਨਹੀਂ ਲੱਗਦਾ ਆਜ਼ਾਦ ਭਾਰਤ 'ਚ ਕਦੇ ਇਸ ਤਰੀਕੇ ਦੇ ਦਿਨ ਦੇਖੇ ਗਏ ਹੈ ਕਿ ਤੁਸੀਂ ਯਾਨੀ ਪਾਕਿਸਤਾਨ ਦਾ ਬਾਰਡਰ ਤੇ ਉਨਾ ਹੋ ਸਕਦਾ ਸੀਲ ਨਾ ਹੋਏ ਜਿੰਨਾ ਆਪਣਾ ਅੱਜ ਜੀਟੀ ਰੋਡ ਨੂੰ ਸੀਲ ਕੀਤਾ ਗਿਆ ਹੈ। ਸੰਵਿਧਾਨ ਨੂੰ ਬਦਲਣ ਦੀ ਸ਼ਰੇਆਮ ਗੱਲਾਂ ਕਰਦੇ ਸੀ ਸਿਰਫ 2 ਮਹੀਨੇ ਪਹਿਲੇ ਹੀ, ਇਹ ਕਹਿੰਦੇ ਸੀ 400 ਸੀਟਾਂ ਆਉਣੀਆਂ, ਸੰਵਿਧਾਨ ਬਦਲ ਦੇਣੇ। ਤੇ ਇਹ ਜਿਹੜੇ ਬੰਦੇ ਆ, ਇਹਨਾਂ ਤੋਂ ਕੋਈ ਆਸ ਨਹੀਂ ਕੀਤੀ ਜਾ ਸਕਦੀ। ਲੋਕਾਂ ਨੂੰ, ਸਾਨੂੰ ਸਾਰਿਆਂ ਨੂੰ ਸੰਘਰਸ਼ ਕਰਨਾ ਪਊਗਾ। ਜਦ ਤੱਕ ਇਹ ਸਰਕਾਰ ਹੈ, ਮੈਨੂੰ ਨਹੀਂ ਲੱਗਦਾ ਇਹਨਾਂ ਦੇ ਰਵੱਈਏ 'ਚ ਕੋਈ ਜ਼ਿਆਦਾ ਫਰਕ।
ਸਰਕਾਰ ਨਵਾਂ ਕਾਨੂੰਨ, ਜਿਵੇਂ ਕਿ ਫੌਜਦਾਰੀ, ਤੁਸੀਂ ਕਿਹਾ ਫੌਜਦਾਰੀ ਕਾਨੂੰਨ ਥੋਪ ਦਿੱਤਾ ਗਿਆ, ਕਿਵੇਂ ਇਹਨਾਂ ਦੇ?
ਤੇ ਉਹ ਜਿਹੜੇ ਕਾਨੂੰਨ ਬਣੇ ਨੇ, ਉਹ ਸਾਫ਼ ਸਪਸ਼ਟ ਹੋ ਰਿਹਾ ਵੀ ਜਿਹੜੇ ਸੰਘਰਸ਼ੀ ਲੋਕ ਨੇ, ਚਾਹੇ ਉਹ ਮਜ਼ਦੂਰ ਜਥੇਬੰਦੀਆਂ ਨੇ, ਕਿਸਾਨ ਜਥੇਬੰਦੀਆਂ ਜਾਂ ਟ੍ਰੇਡ ਯੂਨੀਅਨ ਨੇ, ਉਹਨਾਂ ਨੂੰ ਦਬਾਉਣ ਵਾਸਤੇ ਵੀ ਸਾਡੇ ਖਿਲਾਫ ਜਾਂ ਸਾਡੇ ਆਪਣੀਆਂ ਮੰਗਾਂ ਲਈ ਲੋਕ ਇਕੱਠੇ ਹੋ ਕੇ ਲੜ ਨਾ ਸਕਣ। ਉਹਨਾਂ ਨੂੰ ਜੇ ਉਹ ਲੜਨਾ ਸ਼ੁਰੂ ਕਰ ਦੇਣ ਤਾਂ ਅਸੀਂ ਉਹਨਾਂ ਨੂੰ ਚੱਕ ਕੇ 3-3 ਮਹੀਨੇ ਲਈ ਅੰਦਰ ਗੇਰ ਦਈਏ। ਇਹ ਨਵੇਂ ਕਾਨੂੰਨ ਨੇ, ਜਿਵੇਂ ਨਵਦੀਪ ਜਲਵੇੜੇ ਦੀ ਗੱਲ ਕਰ ਲਈਏ ਆਪਾਂ ਨੂੰ, 3-4 ਮਹੀਨੇ ਦੇ ਕਰੀਬ ਉਹਨੂੰ ਰਾਤ ਜ਼ਮਾਨਤ ਤੋਂ ਵੀ ਲੋਕਾਂ ਦੀ ਏਕਤਾ ਕਾਰਨ ਲੋਕਾਂ ਨੇ ਉੱਥੇ ਕਿਸਾਨਾਂ ਨੇ ਇਕੱਠ ਰੱਖਿਆ ਤਾਂ ਉਹਦੀ ਪ੍ਰੈਸ਼ਰ ਕਾਰਨ ਉਹਨੂੰ ਰਾਤ ਰਿਹਾ ਹੋਇਆ।
ਸਾਰੀਆਂ ਗੱਲਾਂ ਨੂੰ ਲੈ ਕੇ ਸੰਘਰਸ਼ ਦੁਬਾਰੇ ਉਸੇ ਆਪਣਾ ਸੰਘਰਸ਼ਾਂ ਦੇ ਰਾਹ ਪਏ ਹੋਏ ਨੇ, ਔਰ ਜਿੰਨੀ ਦੇਰ ਇਹ ਚਾਹੇ ਤੋਂ ਗੱਦੀ ਤੋਂ ਪਰੇ ਹੋਵੇ, ਚਾਹੇ ਆਪਣੇ ਸੰਘਰਸ਼ਾਂ ਨੂੰ ਕਾਮਯਾਬ ਹੋ ਕੇ ਖੜਨਗੇ, ਨਹੀਂ ਕਿਸਾਨ ਪਿੱਛੇ ਨਹੀਂ ਹਟਣਗੇ ਕਿਸੇ ਲੋਕ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Rozana Times ਤੇ ਮੈਂ ਰਜਿੰਦਰ ਭੱਟ। ਦੇਸ਼ ਦਾ ਅੰਨਦਾਤਾ ਕਿਸਾਨ ਪਿਛਲੇ ਲੰਬੇ ਸਮੇਂ ਤੋਂ ਸੰਘਰਸ਼ ਕਰ ਰਿਹਾ ਤੇ ਪਰ ਅੱਜ ਕੇਂਦਰ ਸਰਕਾਰ ਦੀਆਂ ਬੇਰੁਖੀਆਂ ਦੇ ਖਿਲਾਫ ਅੱਜ ਜਿਹੜਾ ਕਿ ਉਹਨਾਂ ਨੇ ਇੱਕ ਮੰਗ ਪੱਤਰ ਸਾਂਸਦ ਡਾਕਟਰ ਅਮਰ ਸਿੰਘ ਦੇ ਲੜਕੇ ਕਾਮਲ ਜੀ ਨੂੰ ਸੌਂਪਿਆ ਤੇ ਗੱਲਬਾਤ ਵੀ ਕਰਾਂਗੇ ਕਿਸਾਨਾਂ ਨਾਲ ਕੀ ਕੀ ਜਿਹੜੀਆਂ ਮੰਗਾਂ ਨੇ ਉਹਨਾਂ ਦੀਆਂ ਤੇ ਲੰਬੇ ਸਮੇਂ ਤੋਂ ਕਿਸਾਨ ਸੰਘਰਸ਼ ਕਰ ਰਿਹਾ। ਪਹਿਲਾਂ ਕਾਮਲ ਜੀ ਨਾਲ ਵੀ ਗੱਲਬਾਤ ਕਰਾਂਗੇ, ਹੁਣ ਹਰਿੰਦਰ ਜੀ ਨੇ, ਕਿਸਾਨ ਆਗੂ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਹੜੀਆਂ ਮੰਗਾਂ ਨੂੰ ਲੈ ਕੇ ਉਹਨਾਂ ਵੱਲੋਂ ਅੱਜ ਮੰਗ ਪੱਤਰ ਸੌਂਪਿਆ ਗਿਆ। ਹਰਿੰਦਰ ਜੀ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਤੁਹਾਡਾ।
ਧੰਨਵਾਦ ਜੀ ਤੁਹਾਡਾ ਵੀ। ਅਸੀਂ ਅੱਜ ਸਭ ਤੋਂ ਜਿਹੜੀ ਮੁੱਖ ਮੰਗ ਆ MSP ਦੀ, ਜਿਹੜੀ ਕੇਂਦਰ ਦੀ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਵੀ ਅਸੀਂ MSP 'ਤੇ ਕਾਨੂੰਨ ਬਣਾਵਾਂਗੇ। ਜਦੋਂ 2014 ਦੇ ਵਿੱਚ ਵੀ ਸਰਕਾਰ ਜਿਹੜੀ BJP ਦੀ ਸਰਕਾਰ ਆਈ ਆ, ਉਹ ਇਹ ਗੱਲ ਕਹਿ ਕੇ ਆਈ ਸੀ ਵੀ ਅਸੀਂ ਸਵਾਮੀਨਾਥਨ ਦੀ ਰਿਪੋਰਟ ਆ ਜਿਹੜੀ ਲਾਗੂ ਕਰਾਂਗੇ, ਪਰ ਹੁਣ ਤੱਕ ਤੀਜੀ ਟਰਨ ਉਹਨਾਂ ਦੀ ਸ਼ੁਰੂ ਹੋ ਚੁੱਕੀ ਆ, ਪਰ MSP 'ਤੇ ਕਾਨੂੰਨ ਨਹੀਂ ਬਣਿਆ, ਨਾ ਸਵਾਮੀਨਾਥਨ ਰਿਪੋਰਟ ਦੀ ਕੋਈ ਗੱਲ ਹੋਈ ਆ। ਜਿਵੇਂ ਲਖੀਮਪੁਰ ਖੀਰੀ ਦੇ ਵਿੱਚ ਕਿਸਾਨਾਂ ਨੂੰ ਦਰਜ ਕੇ ਮਾਰਿਆ ਗਿਆ, ਉਹਦਾ ਇਨਸਾਫ ਸਾਨੂੰ ਹੁਣ ਤੱਕ ਨਹੀਂ ਮਿਲਿਆ ਹੈਗਾ। ਇਸੇ ਤਰ੍ਹਾਂ ਜਿਹੜੇ ਸਾਡੇ ਕਿਸਾਨ ਸਿੰਘੂ ਬਾਰਡਰ 'ਤੇ ਜਾਂ ਟਿਕਰੀ ਬਾਰਡਰ 'ਤੇ ਸ਼ਹੀਦ ਹੋਏ ਨੇ, ਉਹਨਾਂ ਨੂੰ ਨੌਕਰੀਆਂ ਵੀ ਰਹਿੰਦੀਆਂ ਨੇ ਜਾਂ ਉਹਨਾਂ ਦਾ ਜਿਹੜਾ ਕੰਪਨਸੇਸ਼ਨ ਆ ਉਹ ਵੀ ਰਹਿੰਦਾ ਏ। ਇਹ ਸਾਡੀਆਂ ਮੰਗਾਂ ਨੇ। ਜਿਵੇਂ ਹੁਣ ਫੌਜਦਾਰੀ ਕਾਨੂੰਨ ਸੰਘਰਸ਼ੀ ਲੋਕਾਂ ਪਰ ਨਵੇਂ ਬਣਾਏ ਨੇ, ਉਹਨਾਂ ਨੂੰ ਅਸੀਂ ਕਹਿੰਦੇ ਹਾਂ ਵੀ ਰੱਦ ਹੋਣੇ ਚਾਹੀਦੇ ਨੇ। ਇਹਨਾਂ ਦੇ ਸੰਬੰਧ ਦੇ ਵਿੱਚ ਹੀ ਅਸੀਂ ਅੱਜ ਡਾਕਟਰ ਅਮਰ ਸਿੰਘ ਦੇ ਜੋ ਫਤਿਹਗੜ੍ਹ ਸਾਹਿਬ ਤੋਂ MP ਨੇ, ਉਹਨਾਂ ਦੇ ਬੇਟੇ ਨੂੰ ਅੱਜ ਮੰਗ ਪੱਤਰ ਸੌਂਪਿਆ। ਇਹਨਾਂ ਤੋਂ ਅਸੀਂ ਮੰਗ ਕਰਦੇ ਹਾਂ ਵੀ ਜਿਹੜੇ ਸਾਡੀਆਂ ਇਹ ਮੰਗਾਂ ਨੇ ਜਿਹੜੀਆਂ ਦਿੱਲੀ ਅੰਦੋਲਨ ਤੋਂ ਰਹਿੰਦੀਆਂ ਨੇ, ਇਹ ਮੰਗਾਂ ਦੇ ਬਾਰੇ ਜਿਹੜਾ ਨਵਾਂ ਸੈਸ਼ਨ ਸ਼ੁਰੂ ਹੋ ਰਿਹਾ, ਸੈਸ਼ਨ ਦੇ ਵਿੱਚ ਉੱਥੇ ਆਵਾਜ਼ ਬੁਲੰਦ ਕਰਨਗੇ ਸਾਡੀ।
ਹਰਿੰਦਰ ਜੀ, ਜੇਕਰ ਗੱਲ ਕਰੀਏ, ਤੁਸੀਂ ਕਿਹਾ ਕਿ ਕਾਨੂੰਨ ਰੱਦ ਕਰਾਉਣ ਦੀ ਵੀ ਗੱਲ ਕੀਤੀ ਹੈ, MSP guarantee ਦੀ ਮੰਗ ਕੀਤੀ ਆ, ਪਰ ਦੂਜੇ ਪਾਸੇ ਸਰਕਾਰ ਨਵਾਂ ਕਾਨੂੰਨ ਜਿਵੇਂ ਕਿ ਫੌਜਦਾਰੀ, ਤੁਸੀਂ ਕਿਹਾ ਫੌਜਦਾਰੀ ਕਾਨੂੰਨ ਥੋਪ ਦਿੱਤਾ ਗਿਆ, ਕਿਵੇਂ ਇਹਨਾਂ ਦੇਖਦੇ ਹੋ?
ਦੇਖੋ, ਉਹ ਜਿਹੜੇ ਕਾਨੂੰਨ ਬਣੇ ਨੇ ਉਹ ਸਾਫ਼ ਸਪਸ਼ਟ ਹੋ ਰਿਹਾ ਵੀ ਜਿਹੜੇ ਸੰਘਰਸ਼ੀ ਲੋਕ ਨੇ, ਚਾਹੇ ਉਹ ਮਜ਼ਦੂਰ ਜਥੇਬੰਦੀਆਂ ਨੇ, ਕਿਸਾਨ ਜਥੇਬੰਦੀਆਂ ਜਾਂ ਟਰੇਡ ਯੂਨੀਅਨ ਨੇ, ਉਹਨਾਂ ਨੂੰ ਦਬਾਉਣ ਵਾਸਤੇ ਵੀ ਸਾਡੇ ਖਿਲਾਫ ਜਾਂ ਸਾਡੇ ਆਪਣੀਆਂ ਮੰਗਾਂ ਲਈ ਲੋਕ ਇਕੱਠੇ ਹੋ ਕੇ ਲੜ ਨਾ ਸਕਣ। ਉਹਨਾਂ ਨੂੰ ਜੇ ਉਹ ਲੜਨਾ ਸ਼ੁਰੂ ਕਰ ਦੇਣ ਤਾਂ ਅਸੀਂ ਉਹਨਾਂ ਨੂੰ ਚੱਕ ਕੇ 3-3 ਮਹੀਨੇ ਲਈ ਅੰਦਰ ਗੇਰ ਦਈਏ। ਇਹ ਨਵੇਂ ਕਾਨੂੰਨ ਨੇ, ਜਿਵੇਂ ਨਵਦੀਪ ਜਲਵੇੜੇ ਦੀ ਗੱਲ ਕਰ ਲਈਏ ਆਪਾਂ ਨੂੰ 3-4 ਮਹੀਨੇ ਦੇ ਕਰੀਬ ਉਹਨੂੰ ਰਾਤ ਜ਼ਮਾਨਤ ਤੋਂ ਵੀ ਲੋਕਾਂ ਦੀ ਏਕਤਾ ਕਾਰਨ ਲੋਕਾਂ ਨੇ ਉੱਥੇ ਕਿਸਾਨਾਂ ਨੇ ਇਕੱਠ ਰੱਖਿਆ ਤਾਂ ਉਹਦੀ ਪ੍ਰੈਸ਼ਰ ਕਾਰਨ ਉਹਨੂੰ ਰਾਤ ਰਿਹਾ ਹੋਇਆ। ਪਰ ਸਰਕਾਰ ਕੀ ਚਾਹੁੰਦੀ ਆ, ਲੋਕ ਆਪਣੀਆਂ ਮੰਗਾਂ ਨਾ ਮੰਨਣ, ਅਸੀਂ ਉਹਨਾਂ ਜਿਹੜਾ ਕਾਰਪੋਰੇਟਰ ਨੇ ਜਿਵੇਂ ਅਡਾਨੀਆਂ ਜਾਂ ਅੰਬਾਨੀਆਂ, ਉਹਨਾਂ ਦਾ ਹੀ ਪੱਖ ਪੂਰਦੇ ਰਹੀਏ। ਉਹੀ ਅੰਗਰੇਜ਼ਾਂ ਵਾਲੀ ਗੱਲ ਕਹਿ ਲਈਏ ਆਪਾਂ, ਜਿਵੇਂ ਅੰਗਰੇਜ਼ਾਂ ਤੋਂ ਦੇਸ਼ ਨੂੰ ਆਜ਼ਾਦ ਕਰਾਇਆ ਤਾਂ ਉਹੀ ਉਹਨਾਂ ਦੋ ਈਸਟ ਇੰਡੀਆ ਕੰਪਨੀ ਦੀ ਜਾਂ ਹੁਣ ਵੇਲਾ ਏ ਉਹ ਅਡਾਨੀ ਅੰਬਾਨੀ ਨੇ, ਉਹਨਾਂ ਨੂੰ ਹੱਥ ਦੇਣਾ ਚਾਹੁੰਦੇ ਨੇ ਇਹ। ਇਸ ਕਰਕੇ ਅਸੀਂ ਤਾਂ ਸੰਘਰਸ਼ ਆ ਜਿਹੜਾ ਆਪਣਾ ਜਾਰੀ ਰੱਖਾਂਗੇ ਜਦੋਂ ਤੱਕ ਸਾਡੀਆਂ ਜਿਹੜੀਆਂ ਮੰਗਾਂ ਨੇ ਉਹ ਮੰਨ ਨਹੀਂ ਲਈਆਂ ਜਾਂਦੀਆਂ।
ਕਿਸਾਨਾਂ ਦਾ ਸੰਘਰਸ਼ ਜਾਰੀ ਰਹੂਗਾ ਤੇ ਕਿਸਾਨਾਂ ਦਾ ਕਹਿਣਾ ਹੈ ਕਿ ਜਿਹੜਾ ਜਦ ਤੱਕ ਸਾਡਾ ਮੰਗਾਂ ਪੂਰੀਆਂ ਨਹੀਂ ਉਦੋਂ ਤੱਕ ਸੰਘਰਸ਼ ਨੂੰ ਜਾਰੀ ਕੀਤਾ ਜਾਵੇ। ਉੱਥੇ ਹੀ ਹਰਨੇਕ ਸਿੰਘ ਭੱਲ ਮਾਜਰਾ ਨੇ ਜੋ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਜਿਹੜਾ ਕਿ ਹੁਣ ਤੱਕ ਜਿਹੜਾ ਕਿ ਕਿਸਾਨਾਂ ਨੂੰ ਇਨਸਾਫ ਕਿਉਂ ਨਹੀਂ ਦਿੱਤਾ ਗਿਆ। ਲਖੀਮਪੁਰ ਖੀਰੀ ਦੇ ਵਿੱਚ ਕਿਸਾਨ ਮਾਰੇ ਗਏ ਨੇ, 700 ਤੋਂ ਵੱਧ ਜਿਹੜੇ ਕਿਸਾਨ ਸ਼ਹੀਦ ਹੋਏ ਨੇ, ਉਹ ਵੀ ਉਹਨਾਂ ਨੂੰ ਵੀ ਅੱਜ ਤੱਕ ਇਨਸਾਫ ਮਿਲਿਆ। ਕੀ ਕਹਿਣਾ ਉਹਨਾਂ ਦਾ? ਕੀ ਕਹਿਣਾ ਜੀ ਪ੍ਰਧਾਨ ਜੀ, ਕਿਸਾਨਾਂ ਨੂੰ ਅੱਜ ਤੱਕ ਇਨਸਾਫ ਨਹੀਂ ਮਿਲਿਆ ਹੈਗਾ?
ਦੇਖੋ, ਜਿਹੜੀ ਸਰਕਾਰ ਇਹ ਮੋਦੀ ਸਰਕਾਰ ਹੈ ਨਾ, ਖਾਸ ਕਰਕੇ ਇਹ ਜਿਸ ਵੇਲੇ ਝੂਠੇ ਵਾਅਦੇ ਕਰਕੇ ਆਈ ਪਬਲਿਕ ਦੇ ਵਿੱਚ, ਪਰ ਨਹੀਂ ਉਹਦੇ ਪੂਰਾ ਉਤਰਨ ਦੀ ਬਜਾਏ ਉਲਟਾ ਸਮਕਾ ਪਬਲਿਕ ਨੇ ਨਿਚੋੜਨ 'ਤੇ ਖੜੀ ਰਹੀ ਹੈ। ਅੱਜ ਵੀ ਉਹੀ ਕੰਮ ਕਰੀ ਹੈ। ਜਿਹੜੇ ਸਾਲ ਭਰ ਅਸੀਂ ਦਿੱਲੀ ਦੇ ਬਾਰਡਰ 'ਤੇ ਬੈਠੇ ਰਹੇ, ਉੱਥੇ ਵੀ ਜੋ ਇਹਦੇ ਝੂਠੇ ਵਾਅਦੇ ਕਰਕੇ ਇਹਨਾਂ ਨੂੰ ਲੋਕ ਕਿਸਾਨਾਂ ਨੂੰ ਉਠਾਲ ਕੇ ਆਪਣੇ ਘਰ ਘਰ ਭੇਜਤਾ, ਉਹਨਾਂ ਤੋਂ ਮੁਨੱਕਰ ਹੋ ਗਈ। ਅੱਜ ਫੇਰ ਉਹ ਟਸ ਤੋਂ ਮਸ ਨਹੀਂ ਹੋ ਰਹੀ। ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਸੰਘਰਸ਼ ਦੁਬਾਰੇ ਉਸੇ ਆਪਣਾ ਸੰਘਰਸ਼ਾਂ ਦੇ ਰਾਹ ਪਏ ਹੋਏ ਨੇ ਔਰ ਜਿੰਨੀ ਦੇਰ ਇਹ ਚਾਹੇ ਤੋਂ ਗੱਦੀ ਤੋਂ ਪਰੇ ਹੋਵੇ, ਚਾਹੇ ਆਪਣੇ ਸੰਘਰਸ਼ਾਂ ਨੂੰ ਕਾਮਯਾਬ ਹੋ ਕੇ ਖੜਨਗੇ, ਨਹੀਂ ਕਿਸਾਨ ਪਿੱਛੇ ਨਹੀਂ ਹਟਣ ਕਿਸੇ ਲੋਟ।
ਜਿਹੜੀ ਇੱਕ ਰਾਹ ਦੀ ਵੀ ਗੱਲ ਸੀ, ਅੱਜ ਜਿਹੜਾ ਸਮਾਂ ਪੂਰਾ ਹੋ ਚੁੱਕਿਆ ਕਿ ਮਾਨਯੋਗ ਅਦਾਲਤ ਵੱਲੋਂ ਕਿਹਾ ਗਿਆ ਸੀ ਰਾਹ ਖੋਲ੍ਹਣ ਦਾ, ਉਹ ਵੀ ਕਿਵੇਂ ਦੇਖਦੇ ਹੋ?
ਦੇਖੋ, ਅਚਰਜ ਗੱਲ ਹੈ ਇਹ, ਜਿਹੜੀ ਸਰਕਾਰ ਕੋਰਟ ਨੂੰ ਵੀ ਨਹੀਂ ਮੰਨ ਰਹੀ, ਉਹਦਾ ਕੀ ਇਲਾਜ ਹੋਣਾ? ਤਾਂ ਫਿਰ ਸੰਘਰਸ਼ ਇਲਾਜ ਹੋਣਾ, ਤਾਂ ਫਿਰ ਲੋਕ ਇਲਾਜ ਕਰਨਗੇ। ਉਹ ਕੋਰਟ ਨੂੰ ਕਿਸ ਦਾ ਮੰਨ ਨਹੀਂ ਰਹੀ ਹੋਵੇ, ਨੱਕਰ ਹੋਈ ਬੈਠੀ ਹੈ, ਫਿਰ ਆਪੇ ਲੋਕ ਉਹਦਾ ਇਲਾਜ ਕਰ ਲੈਣ, ਕਿਸੇ ਵੇਲੇ ਕਰ ਲੈਣ, ਕਰੇ ਦੇਣੀ ਕੋਈ ਗੱਲ।
ਕਿਸਾਨ ਹਟ ਰਹੇ ਨੇ ਉੱਥੋਂ ਮਾਨਯੋਗ ਅਦਾਲਤ?
ਕਿਉਂ ਹਟਣਗੇ ਕਿਸਾਨ ਆਪਣੀਆਂ ਮੰਗਾਂ ਲੈ ਬਿਨਾਂ ਕਿਵੇਂ ਪਿੱਛੇ ਹਟਣਗੇ? ਬਿਲਕੁਲ ਨਹੀਂ। ਸਾਡੇ ਪੱਲੇ ਕੀ ਰਹਿ ਜੂਗਾ? ਬਿਲਕੁਲ ਨਹੀਂ। ਅਸੀਂ ਤਿਆਰ ਹਾਂ, ਦਿੱਲੀ ਜਾਣ ਨੂੰ ਤਿਆਰ ਹਾਂ, ਚਾਹੇ ਉੱਥੇ ਬੈਠਣ, ਅਸੀਂ ਤਾਂ ਸਰਕਾਰ ਦੇ ਖਿਲਾਫ ਖੜ੍ਹੇ ਹੀ ਰਹਿਣਾ ਜਿੰਨਾ ਚਿਰ ਸਾਡੀਆਂ ਗੱਲਾਂ ਮੰਗਾਂ ਮੰਨਦੀ ਨਹੀਂ।
ਸਾਂਸਦ ਡਾਕਟਰ ਅਮਰ ਸਿੰਘ ਦੇ ਬੇਟੇ ਨੂੰ ਅੱਜ ਤੁਸੀਂ ਮੰਗ ਪੱਤਰ ਦਿੱਤਾ, ਕੀ ਉਹਨਾਂ ਨੇ ਵਿਸ਼ਵਾਸ ਦਵਾਇਆ?
ਦੇਖੋ, ਇਹਨਾਂ ਸਾਨੂੰ ਪਹਿਲਾਂ ਵੀ ਵਿਸ਼ਵਾਸ ਦਵਾਇਆ, ਅੱਜ ਵੀ ਦਵਾ ਰਹੇ ਨੇ। ਅਸੀਂ ਇਹ ਤੋਂ ਆਸ ਵੀ ਰੱਖਦੇ ਹਾਂ ਪਾਰਲੀਮੈਂਟ ਦੇ ਵਿੱਚ ਸਾਡੀਆਂ ਇਹ ਗੱਲਾਂ ਮੰਗਾਂ ਰੱਖਣਗੇ ਯਾਰ, ਮਜ਼ਬੂਤ ਇਰਾਦੇ ਨਾਲ ਉੱਥੇ ਜ਼ੋਰ ਸ਼ੋਰ ਨਾਲ ਗੱਲ ਰੱਖਣ ਕਿਸਾਨਾਂ ਦੀ।
ਇਹ ਸਨ ਜ਼ਿਲ੍ਹਾ ਪ੍ਰਧਾਨ ਹਰਨੇਕ ਸਿੰਘ ਭੱਲ ਮਾਜਰਾ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਜਿਹੜਾ ਕਿਸਾਨਾਂ ਦੇ ਉੱਤੇ ਨਵੇਂ ਕਾਨੂੰਨ ਥੋਪੇ ਜਾਂਦੇ ਨੇ, ਉਹਨਾਂ ਨੂੰ ਰੱਦ ਕਰਾਉਣ ਲਈ ਜਿਹੜਾ ਕਿ ਇੱਕ ਮੰਗ ਪੱਤਰ ਸਾਂਸਦ ਡਾਕਟਰ ਅਮਰ ਸਿੰਘ ਦੇ ਬੇਟੇ ਕਾਮਲ ਜੀ ਨੂੰ ਸੌਂਪਿਆ ਗਿਆ। ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਕੀ ਕਹਿਣਾ ਉਹਨਾਂ ਦਾ, ਕਿਉਂਕਿ ਸਰਕਾਰਾਂ ਦੀਆਂ ਬੇਰੁਖੀਆਂ ਦੇ ਖਿਲਾਫ ਕਿਸਾਨ ਸੰਘਰਸ਼ ਪਾ ਰਹੇ ਨੇ, ਪਰ ਕਿਸਾਨ ਉਹਨਾਂ ਦੇ ਮੰਗਾਂ ਵੱਲ ਧਿਆਨ ਨਹੀਂ ਦਿੰਦੀ। ਬਹੁਤ ਧੰਨਵਾਦ ਤੁਹਾਡਾ ਜੀ।
ਦੇਖੋ ਜੀ, ਆਪਾਂ ਸਾਰੇ ਜਾਣਦੇ ਹਾਂ ਕਿ 2021 ਚ ਸਾਡੇ ਸਾਰੇ ਤਕਰੀਬਨ 1000 ਕਿਸਾਨ ਭਰਾਵਾਂ ਦੀ ਸ਼ਹਾਦਤ ਦੇ ਬਾਅਦ ਇਹ ਮੋਦੀ ਔਰ ਭਾਜਪਾ ਸਰਕਾਰ ਨੇ ਕੁਝ ਵਾਅਦੇ ਕੀਤੇ ਸੀ।
ਜੀ
ਵਾਅਦੇ ਇਹ ਕੀਤੇ ਸੀ ਕਿ MSP ਦਾ ਕਾਨੂੰਨ ਲਾਗੂ ਕਰਾਂਗੇ, ਸਵਾਮੀਨਾਥਨ ਕਮੇਟੀ ਲਾਗੂ ਕਰਾਂਗੇ, ਲਖੀਮਪੁਰ ਖੀਰੀ ਲਈ ਨਿਆਂ ਹੋਊਗਾ, ਬਿਜਲੀ ਬਿੱਲ ਵਾਪਸ ਲਿਆ ਜਾਊਗਾ, ਪੈਨਸ਼ਨ ਲਾਈ ਜਾਊਗੀ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਔਰ ਬਹੁਤ ਸਾਰੇ ਹੋਰ ਵੀ ਮੁੱਦੇ ਸੀ ਜਿਹੜੇ ਇਹਨਾਂ ਨੇ ਬਕਾਇਦਾ ਵਾਅਦੇ ਕੀਤੇ ਔਰ ਨਾਲ ਹੀ ਇੱਕ ਕਮੇਟੀ ਬਣਾਤੀ ਗਈ। ਪਤਾ ਨਹੀਂ ਉਹ ਕਮੇਟੀ ਕਦੇ ਮਿਲੀ ਨਹੀਂ ਮਿਲੀ, 2-2.5 ਸਾਲ ਲੰਘ ਗਏ। ਉਹਦੇ ਬਾਅਦ ਫਿਰ ਕਿਸਾਨਾਂ ਨੇ ਫਰਵਰੀ 'ਚ, ਕਿਉਂਕਿ ਲੋਕਤੰਤਰ ਹੈ ਭਾਈ, ਲੋਕਤੰਤਰ 'ਚ ਜਦ ਸਰਕਾਰਾਂ ਨਹੀਂ ਸੁਣਦੀਆਂ ਤੇ ਸਾਡਾ ਇਹ ਸੰਵਿਧਾਨਿਕ ਹੱਕ ਹੈ ਕਿ ਅਸੀਂ ਆਪਣਾ ਕੋਈ ਵੀ ਅੰਦੋਲਨ ਚਲਾ ਕੇ ਆਪਣੀ ਆਵਾਜ਼ ਬੁਲੰਦ ਕਰ ਸਕਦੇ ਹਾਂ। ਫਰਵਰੀ 'ਚ ਫਿਰ ਅੰਦੋਲਨ ਸ਼ੁਰੂ ਹੋਇਆ। ਜਿਸ ਢੰਗ ਨਾਲ ਇਹਨਾਂ ਨੇ ਤਸ਼ੱਦਦ ਇਸ ਵਾਰੀ ਕੀਤੀ ਹੈ, ਮੈਨੂੰ ਨਹੀਂ ਲੱਗਦਾ ਆਜ਼ਾਦ ਭਾਰਤ 'ਚ ਕਦੇ ਇਸ ਤਰੀਕੇ ਦੇ ਦਿਨ ਦੇਖੇ ਗਏ ਹੈ ਕਿ ਤੁਸੀਂ ਯਾਨੀ ਪਾਕਿਸਤਾਨ ਦਾ ਬਾਰਡਰ ਤੇ ਉਨਾ ਹੋ ਸਕਦਾ ਸੀਲ ਨਾ ਹੋਏ ਜਿੰਨਾ ਆਪਣਾ ਅੱਜ GT road ਨੂੰ ਸੀਲ ਕੀਤਾ ਗਿਆ ਹੈ। ਔਰ ਜਿਸ ਢੰਗ ਨਾਲ ਗੋਲੀਆਂ ਚੱਲ ਰਹੀਆਂ ਸੀ, ਆਂਸੂ ਗੋਲੇ ਸਿੱਟ ਰਹੇ ਸੀ, ਕੋਈ ਐਮਰਜੈਂਸੀ ਲੱਗੀ ਹੋਈ ਹੈ ਦੇਸ਼ 'ਚ? ਕਿੰਨਾ ਤੇ ਸਿੱਟੇ ਜਾ ਰਹੇ ਸੀ ਸਾਡੇ ਕਿਸਾਨਾਂ ਤੇ, ਜਿਹੜੇ ਆਪਣੇ ਸੰਵਿਧਾਨਿਕ ਹੱਕਾਂ ਨੂੰ ਵਰਤਦੇ ਹੋਏ ਆਪਣੀਆਂ ਸਿਰਫ ਮੰਗਾਂ ਲਈ ਦਿੱਲੀ ਨੂੰ ਜਾ ਰਹੇ ਸੀ, ਉਸ ਢੰਗ ਨਾਲ ਇਹਨਾਂ ਨੇ ਸਾਰਾ ਕੁਝ ਕੀਤਾ। ਔਰ ਉਹਦੇ ਬਾਅਦ ਕਿਸਾਨਾਂ ਦਾ ਇਹਨਾਂ ਦੇ ਖਿਲਾਫ ਜਿਹੜਾ ਰੋਸ ਸੀ, ਕਿਸਾਨਾਂ ਦੀ ਮੰਗਾਂ ਇਹਨਾਂ ਨੇ ਨਹੀਂ ਮੰਗੀਆਂ। ਸਾਰੇ ਦੇਸ਼ 'ਚ ਕਿਸਾਨਾਂ ਨੇ BJP ਦੀ ਖਿਲਾਫਤ ਕੀਤੀ ਹੈ। ਇਹ ਤੇ ਇੰਜ ਦੀ ਸਰਕਾਰ ਹੈ ਕਿ ਇਹਨਾਂ ਨੂੰ ਕੋਈ ਚੀਜ਼ ਦਾ ਫਰਕ ਨਹੀਂ ਪੈਂਦਾ, ਕਿਸੇ ਚੀਜ਼ ਨੂੰ ਇਹ ਗੰਭੀਰਤਾ ਨਾਲ ਲੈਂਦੀ ਹੀ ਨਹੀਂ ਹੈ। ਅੱਜ ਅਗਰ ਆਪਾਂ ਦੇਖੀਏ ਤੇ ਸਿਰਫ ਝੋਨੇ ਤੇ ਕਣਕ ਦੀ ਜਿਹੜੀ ਖਰੀਦ ਹੈ ਉਹ ਵਧੀਆ ਢੰਗ ਨਾਲ ਹੁੰਦੀ ਹੈ, ਬਾਕੀ ਸਾਰੀ ਫਸਲਾਂ ਲਈ ਬੜੀ ਤਕਲੀਫ ਹੈ, ਹੁੰਦੀ ਨਹੀਂ ਹੈ। ਇੱਕ ਜਾਇਜ਼ ਮੰਗ ਹੈ, ਸਾਰੀ ਜਾਇਜ਼ ਮੰਗਾਂ ਨੂੰ ਇਹ ਗੱਲ ਸੁਣਨ ਨੂੰ ਤਿਆਰ ਨਹੀਂ ਹੈ। ਤੇ ਪਿਛਲੇ 5 ਸਾਲਾਂ 'ਚ ਵੀ ਡਾਕਟਰ ਅਮਰ ਸਿੰਘ ਜੀ ਨੇ ਸਾਰੀ ਉੱਥੇ ਗੱਲ ਰੱਖੀ ਹੈ ਸਾਡੇ ਕਿਸਾਨ ਭਰਾਵਾਂ ਦੀ, ਹੁਣ ਵੀ ਰੱਖਾਂਗੇ, ਆਉਣ ਵਾਲੇ ਬਜਟ ਸੱਤਰ ਵਿੱਚ ਰੱਖਣਗੇ। ਔਰ 8 ਜੁਲਾਈ ਨੂੰ ਜਾ ਕੇ ਸਾਡੇ ਜਿਹੜੇ ਖੇਤੀਬਾੜੀ ਮੰਤਰੀ ਨੇ ਦੇਸ਼ ਦੇ ਸ਼ਿਵਰਾਜ ਸਿੰਘ ਚੌਹਾਨ, ਉਹਨਾਂ ਨੂੰ ਮਿਲ ਕੇ ਮੰਗ ਪੱਤਰ ਵੀ ਦਿੱਤਾ ਸੀ, ਜਿਹਦੇ ਵਿੱਚ ਸਾਰੀਆਂ ਗੱਲਾਂ ਸੀ, MSP ਦਾ ਕਾਨੂੰਨ, ਸਵਾਮੀਨਾਥਨ ਕਮੇਟੀ ਰਿਪੋਰਟ ਲਾਗੂ ਕਰਨ ਬਾਰੇ, ਲਖੀਮਪੁਰ ਖੀਰੀ ਬਾਰੇ, ਬਿਜਲੀ ਬਿੱਲ ਬਾਰੇ, ਉਹ ਸਾਰੀਆਂ ਗੱਲਾਂ ਉਹਦੇ ਵਿੱਚ ਉਹਨਾਂ ਨੇ ਲਿਖੀਆਂ ਸੀ। ਔਰ ਪਾਰਲੀਮੈਂਟ 'ਚ ਵੀ ਬਹੁਤ ਜ਼ੋਰਾਂ ਸ਼ੋਰਾਂ ਨਾਲ ਇਹ ਸਾਰੇ ਮੁੱਦਿਆਂ ਨੂੰ ਉਹ ਵੀ ਚੱਕਣਗੇ ਔਰ ਕਾਂਗਰਸ ਪਾਰਟੀ ਵੀ ਚੱਕਣਗੇ।
ਲੱਗਦਾ ਤੁਹਾਨੂੰ ਜਿਹੜੀਆਂ ਕਿ ਮੰਗਾਂ ਨੇ ਹੱਲ ਹੋਣਗੀਆਂ?
ਦੇਖੋ ਜੀ, ਇਹ ਮੋਦੀ ਸਰਕਾਰ ਹੈ, 10 ਸਾਲ ਹੋ ਗਏ। 10 ਸਾਲਾਂ 'ਚ ਇਹਨਾਂ ਨੇ ਦੇਸ਼ ਦੇ ਮਜ਼ਦੂਰਾਂ ਲਈ, ਕਿਸਾਨਾਂ ਲਈ, ਦੇਸ਼ ਦੇ ਛੋਟੇ ਵਪਾਰੀਆਂ ਲਈ, ਦੇਸ਼ ਦੇ ਨੌਜਵਾਨਾਂ ਲਈ ਕੁਛ ਨਹੀਂ ਕੀਤਾ ਆ। ਗੱਲਾਂ ਇਹਨਾਂ ਦੀਆਂ ਸੀ ਕਿ ਕਿਸਾਨਾਂ ਦੀ ਆਮਦਨ ਦੁੱਗਣੀ ਕਰਾਂਗੇ। ਇਹਦੇ ਸਾਰਾ ਕਿਸਾਨੀ ਦਾ ਪੂਰਾ ਸੈਕਟਰ ਬੰਦ ਕਰਕੇ ਕੁਛ ਵੱਡੇ ਲੋਕਾਂ ਦੇ ਹੱਥ 'ਚ ਦੇਣਾ ਚਾਹੁੰਦੇ ਆ। ਗੱਲਾਂ ਕਰਦੇ ਸੀ 2 ਕਰੋੜ ਨੌਕਰੀਆਂ ਦੇਣੀਆਂ ਨੇ। ਅੱਜ 80-90% ਪੜ੍ਹੇ ਲਿਖੇ ਨੌਜਵਾਨ ਬੇਰੋਜ਼ਗਾਰ ਨੇ। ਨਰੇਗਾ ਦੀ ਦਿਹਾੜੀ ਇਹਨਾਂ ਨੇ ਨਹੀਂ ਵਧਾਈ ਪਿਛਲੇ 5-7 ਸਾਲਾਂ 'ਚ। ਤੇ ਇਹਨਾਂ ਤੋਂ ਕੋਈ ਆਸ ਰੱਖਣੀ ਸਹੀ ਨਹੀਂ ਹੈ। ਇਹ ਤੇ ਸੰਘਰਸ਼ ਹੈ, ਲੋਕਤੰਤਰ ਹੈ, ਲੋਕ, ਕਿਸਾਨ, ਦੇਸ਼ ਦੇ ਮਜ਼ਦੂਰ ਸੰਘਰਸ਼ ਕਰਦੇ ਰਹਿਣਗੇ। ਔਰ ਇਹ ਗੱਲਾਂ ਕਰਦੇ ਸੀ 400 ਦੀਆਂ, ਇਹਨਾਂ ਦੀ 200, 225 ਆਈਆਂ ਨੇ। ਇਸ ਢੰਗ ਨਾਲ ਹੀ ਚੱਲਣਗੇ ਤੇ ਅਗਲੀ ਵਾਰੀ 50 ਵੀ ਨਹੀਂ ਆਉਣਗੇ।
ਨਹੀਂ, WTO ਨੇ ਅਹਿਦਨਾਮਾ ਹੋਇਆ ਪਿਆ ਸਰਕਾਰ ਦਾ, ਉਹ ਤੋਂ ਨਹੀਂ ਡਰਦੀ ਕਿਤੇ ਨਾ ਕਿ
ਇਹ ਕੁਛ WTO ਦਾ ਨਹੀਂ ਹੁੰਦਾ। ਮੈਂ ਅੱਜ ਤੁਹਾਨੂੰ ਦੱਸਦਾ ਤੁਹਾਡੇ ਚੈਨਲ ਨੂੰ, WTO ਦਾ ਹਿੱਸਾ ਅਮਰੀਕਾ ਵੀ ਹੈ, WTO ਦਾ ਹਿੱਸਾ ਫਰਾਂਸ ਵੀ ਹੈ, WTO ਦਾ ਹਿੱਸਾ ਇੰਗਲੈਂਡ ਵੀ ਹੈ। ਉੱਥੇ ਜਾ ਕੇ ਕਿਸਾਨਾਂ ਨੂੰ ਚੰਗੇ ਭਾਅ ਦਿਲਾਉਣ ਲਈ, ਕਿਸਾਨਾਂ ਦੇ ਚੰਗੇ ਭਾਵਾਂ ਨੂੰ ਨਿਰੰਤਰ ਰੱਖਣ ਲਈ ਔਰ ਬਾਕੀ ਸਾਰੇ ਚੀਜ਼ਾਂ ਲਈ ਜਿਹੜਾ ਲੱਖਾਂ ਕਰੋੜਾਂ ਉਹਨਾਂ ਦੀ ਸਰਕਾਰ ਖਰਚਦੀ ਹੈ ਨਾ, ਮੈਂ ਤੁਹਾਨੂੰ ਉਹਦਾ ਵੇਰਵਾ ਦੇਣ ਲਈ ਤਿਆਰ ਹਾਂ। ਦੁਨੀਆ 'ਚ ਅਗਰ ਸਭ ਤੋਂ ਵੱਧ ਕਿਤੇ ਸਬਸਿਡੀ ਕਿਸਾਨ ਨੂੰ ਮਿਲਦੀ ਹੈ ਤੇ ਅਮਰੀਕਾ 'ਚ ਮਿਲਦੀ ਹੈ, ਯੂਰਪ 'ਚ ਮਿਲਦੀ ਹੈ। ਕੀ ਉਹ WTO ਦੇ ਹਿੱਸਾ ਨਹੀਂ ਹੈ? ਇਹ ਕਹਿਣ ਦੀਆਂ ਗੱਲਾਂ ਨੇ ਜਨਾਬ, ਇਹ ਮਨਸ਼ਾ ਦੀ ਗੱਲ ਹੁੰਦੀ ਹੈ।
ਪੰਜਾਬ ਦੇ ਕਿਸਾਨਾਂ ਨੇ ਕਿਉਂ ਪੱਖਪਾਤ ਕੀਤਾ ਜਾ ਰਿਹਾ?
ਨਹੀਂ, ਉਹ ਤੇ ਇਹ ਸਰਕਾਰ ਇੰਜ ਦੀ ਹੈ, ਇਹਨਾਂ ਦੀ ਸੋਚ ਹੈ, ਕਿਉਂਕਿ ਇਹਨਾਂ ਦੀ ਸੋਚ ਹੈ ਕਿ ਜਿਹੜਾ ਵੀ ਬੰਦਾ, ਜਿਹੜਾ ਵੀ ਸੂਬਾ, ਜਿਹੜਾ ਵੀ ਸਮਾਜ ਦਾ ਵਰਗ ਆਪਣੀ ਗੱਲ ਚੱਕੂਗਾ, ਆਵਾਜ਼ ਬੁਲੰਦ ਕਰੂਗਾ, ਉਹਨੂੰ ਦਬਾਉਣਾ ਹੈ। ਦੇਸ਼ ਦੇ ਸਾਰੇ ਜਿਹੜੇ ਕ੍ਰਿਮੀਨਲ ਲਾਅ ਸੀ ਉਹ ਸਾਰੇ ਬਦਲਤੇ ਆ। ਲੋਕਾਂ ਨੂੰ ਲੰਬੇ ਤੋਂ ਲੰਬੇ ਟਾਈਮ ਤੱਕ ਜੇਲ੍ਹਾਂ 'ਚ ਬੰਦ ਰੱਖਣ ਲਈ ਇਹਨਾਂ ਨੇ ਉਹ ਸਾਰਾ ਕੁਝ ਕੀਤਾ ਆ। ਸੰਵਿਧਾਨ ਨੂੰ ਇਹ ਨਹੀਂ ਮੰਨਦੇ, ਸੰਵਿਧਾਨ ਨੂੰ ਬਦਲਣ ਦੀ ਸ਼ਰੇਆਮ ਗੱਲਾਂ ਕਰਦੇ ਸੀ। ਸਿਰਫ 2 ਮਹੀਨੇ ਪਹਿਲੇ ਹੀ ਇਹ ਕਹਿੰਦੇ ਸੀ 400 ਸੀਟਾਂ ਆਉਣੀਆਂ, ਸੰਵਿਧਾਨ ਬਦਲ ਦੇਣੇ ਆ। ਤੇ ਇਹ ਜਿਹੜੇ ਬੰਦੇ ਆ, ਇਹਨਾਂ ਤੋਂ ਕੋਈ ਆਸ ਨਹੀਂ ਕੀਤੀ ਜਾ ਸਕਦੀ। ਲੋਕਾਂ ਨੂੰ, ਸਾਨੂੰ ਸਾਰਿਆਂ ਨੂੰ ਸੰਘਰਸ਼ ਕਰਨਾ ਪਊਗਾ। ਜਦ ਤੱਕ ਇਹ ਸਰਕਾਰ ਹੈ, ਮੈਨੂੰ ਨਹੀਂ ਲੱਗਦਾ ਇਹਨਾਂ ਦੇ ਰਵੱਈਏ 'ਚ ਕੋਈ ਜ਼ਿਆਦਾ ਫਰਕ ਆਊਗਾ।
ਲੋਕਾਂ ਨੂੰ ਸੰਘਰਸ਼ ਕਰਨਾ ਪਊਗਾ। ਜਿਹੜਾ ਕਿ ਮੰਗ ਪੱਤਰ ਸੌਂਪਿਆ ਗਿਆ ਡਾਕਟਰ ਅਮਰ ਸਿੰਘ ਦੇ ਬੇਟੇ ਕੰਮ, ਜਿਨ੍ਹਾਂ ਨੇ ਕਿਹਾ ਕਿ ਡਾਕਟਰ ਸਾਹਿਬ ਦੇ ਧਿਆਨ 'ਚ ਲਿਆ ਕੇ ਜਿਹੜਾ ਕਿ ਇਹਨਾਂ ਦੇ ਮੁੱਦਿਆਂ ਦੀ ਲੋਕ ਸਭਾ ਵਿੱਚ ਆਵਾਜ਼ ਫਿਰ ਮੁੜ ਤੋਂ ਉਠਾਈ ਜਾਵੇਗੀ। ਲਗਾਤਾਰ ਉਹ ਯਤਨ ਵੀ ਕਰ ਰਹੇ ਨੇ ਕਿਸਾਨਾਂ ਦੇ ਹੱਕਾਂ ਦੇ ਲਈ। ਉੱਥੇ ਹੀ ਹੋਰ ਕਿਸਾਨ ਨਾਲ ਵੀ ਗੱਲਬਾਤ ਕਰਦੇ ਹਾਂ, ਕੀ ਕਹਿਣਾ ਉਹਨਾਂ ਦਾ? ਕਿਸਾਨ ਅੱਜ ਮੰਗ ਪੱਤਰ ਸੌਂਪਿਆ, ਕਿਵੇਂ ਦੇ?
ਮੈਂ ਥੋੜ੍ਹੇ ਸ਼ਬਦਾਂ 'ਚ ਗੱਲ ਕਹੂੰਗਾ ਵੀ ਜਿਹੜਾ ਮੋਦੀ ਦਾ 10 ਸਾਲ ਦਾ ਰਾਜਕਾਲ ਆ, ਉਹਦੇ ਵਿੱਚ ਜਿਹੜਾ ਸਾਡਾ ਦੇਸ਼ ਦਾ ਕਿਸਾਨ ਆ, ਮਜ਼ਦੂਰ ਆ, ਇਹ ਭਾਰਤ ਦੇਸ਼ ਕਿਸਾਨਾਂ ਅਤੇ ਮਜ਼ਦੂਰਾਂ ਦਾ ਦੇਸ਼ ਆ। ਇਸ ਲਈ ਇਸ ਨੂੰ ਕਿਸਾਨਾਂ ਦੇ ਮਜ਼ਦੂਰਾਂ ਦੇ ਹੱਕ ਪੱਖ ਦੇ ਵਿੱਚ ਸਰਕਾਰਾਂ ਨੂੰ ਇਹਦਾ ਵਾਸਤੇ ਕੰਮ ਕਰਨਾ ਚਾਹੀਦਾ ਸੀ। ਸਾਰਾ ਕੁਛ ਮੋਦੀ ਸਰਕਾਰ ਨੇ 10 ਸਾਲ ਦੇ ਵਿੱਚ ਮਜ਼ਦੂਰਾਂ ਅਤੇ ਕਿਸਾਨਾਂ ਦੇ ਹੱਕਾਂ ਦਾ ਘਾਣ ਕੀਤਾ। ਇਸ ਲਈ ਇਸ ਤੋਂ ਦੁਖੀ ਹੋ ਕੇ ਇਸ ਦੇਸ਼ ਦੇ ਕਿਸਾਨਾਂ ਨੇ ਵਿਰੋਧੀ ਧਿਰ ਨੂੰ, ਜਿਹੜੀ ਇੰਡੀਆ ਵਿਰੋਧੀ ਧਿਰ ਆ, ਉਹਨੂੰ ਮਜ਼ਬੂਤ ਕਰਕੇ ਸੱਤਾ ਦੇ ਵਿੱਚ ਵਿਰੋਧੀ ਧਿਰ ਦੇ ਰੂਪ ਦੇ ਵਿੱਚ ਲੈ ਕੇ ਆਂਦਾ। ਅਸੀਂ ਅੱਜ ਵੀ ਇਹੀ ਮੰਗ ਪੱਤਰ ਦਿੱਤਾ ਵੀ ਕਿਸਾਨਾਂ ਦੇ ਜਿਹੜੀਆਂ ਚਾਹੇ ਦਿੱਲੀ ਅੰਦੋਲਨ ਦੀ ਪਹਿਲਾਂ ਇੱਥੇ ਜ਼ਿਕਰ ਹੋਇਆ, ਅਤੇ ਚਾਹੇ ਉਹਦੀਆਂ ਰਹਿੰਦੀਆਂ ਉਹਦੇ ਦੌਰਾਨ ਕੋਈ ਜਿਹੜੀਆਂ ਪ੍ਰੋਬਲਮਾਂ ਖੜ੍ਹੀਆਂ ਹੋਈਆਂ ਅੰਦੋਲਨ ਦੇ ਦੌਰਾਨ, ਉਹ ਸਮੱਸਿਆਵਾਂ ਨੇ ਜਿਹੜੀਆਂ, ਉਹਨਾਂ ਦੇ ਖਿਲਾਫ ਵੀ ਜਿਹੜੀ ਇਹ ਵਿਰੋਧੀ ਧਿਰ ਆ ਉਹਨੂੰ ਪੂਰੀ ਤਰ੍ਹਾਂ ਕਿਸਾਨਾਂ ਔਰ ਮਜ਼ਦੂਰਾਂ ਦੇ ਦੇਸ਼ ਦੇ ਜਿਹੜਾ ਜਿਸ ਦੇ ਆਧਾਰ 'ਤੇ ਜਿਹੜਾ ਦੇਸ਼ ਆ ਜਿਉਂਦਾ, ਇਹ ਭਾਰਤ ਮਹਾਨ ਵੱਜਦਾ, ਉਸ ਨੂੰ ਪੂਰੇ ਬਲਬੂਤੇ ਦੇ ਨਾਲ ਇਹਨਾਂ ਲੋਕਾਂ ਨੂੰ ਜਿਹੜੇ ਸਾਡੇ ਸੱਤਾਧਾਰੀ ਨੇ ਵਿਰੋਧੀ ਧਿਰ ਦੇ ਜਿਹੜੇ ਅਸੀਂ ਚੁਣ ਕੇ ਭੇਜੇ ਨੇ, ਉਹਨਾਂ ਨੂੰ ਸਾਡੀ ਆਵਾਜ਼ ਨੂੰ ਜਿਹੜਾ ਬਹੁਤ ਮਜ਼ਬੂਤ ਕਰਨਾ ਚਾਹੀਦਾ, ਕਿਉਂਕਿ ਬਹੁਤ ਜ਼ਿਆਦਾ ਦੇਸ਼ ਆ ਜਿਹੜਾ ਬਹੁਤ ਪਿੱਛੇ ਚਲਿਆ ਗਿਆ। ਜੋ ਮੋਦੀ ਨੇ ਕਿਹਾ ਸੀ ਵੀ ਆਮਦਨ ਦੁੱਗਣੀ ਕਰੂੰਗਾ, ਆਮਦਨ ਦੁੱਗਣੀ ਕਰਨ ਦੀ ਬਜਾਏ ਕਿਸਾਨਾਂ 'ਤੇ ਜਿਹੜਾ ਖਰਚਾ ਉਹ ਦੁੱਗਣਾ ਕਰਤਾ। ਕਿਸਾਨ ਬਹੁਤ ਜ਼ਿਆਦਾ ਪਿੱਛੇ ਚਲਿਆ ਗਿਆ। ਜਿਹੜਾ 50 ਸਾਲ 'ਚ ਨਹੀਂ ਪਿੱਛੇ ਗਿਆ ਸੀ ਕਿਸਾਨ, ਉਹ ਮੋਦੀ ਦੇ 10 ਸਾਲ ਦੇ ਰਾਜਕਾਲ ਦੇ ਵਿੱਚ ਗਿਆ। ਸੋ ਵਿਰੋਧੀ ਧਿਰ ਨੂੰ ਇਹੀ ਗੁਜ਼ਾਰਿਸ਼ ਆ ਵੀ ਸਾਡੀ ਲੜਾਈ ਆ ਜਿਹੜੀ ਉਹ ਡਟ ਕੇ ਸਾਡੀ ਆਵਾਜ਼ ਨੂੰ ਬੁਲੰਦ ਕਰੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਸੱਤਾ ਤੋਂ ਇਹਦੀ ਜਿਹੜੀ ਮੋਦੀ ਦੀ ਆ ਛੁੱਟੀ ਕਰੇ ਅਤੇ ਜਿਹੜਾ ਇੱਥੇ ਦਾ ਮਜ਼ਦੂਰ ਆ ਅਤੇ ਕਿਸਾਨ ਆ ਉਹ ਸਾਹਸ ਦੇ ਨਾਲ ਆਪਣਾ ਜੀ ਸਕੇ ਅਤੇ ਵਧੀਆ ਜ਼ਿੰਦਗੀ ਜੀਵੇ ਅਤੇ ਵਧੀਆ ਉਹਦੀ ਆਰਥਿਕ ਪੱਧਰ ਆ ਜਿਹੜਾ ਉਹ ਬਹੁਤ ਵਧੀਆ ਹੋਵੇ।
ਇਹ ਸਨ ਕਿਸਾਨ ਆਗੂ ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਕੇਂਦਰ ਦੀ ਭਾਜਪਾ ਸਰਕਾਰ ਦੇ ਰਾਜ ਕਾਲ ਦੇ ਵਿੱਚ ਜਿਹੜਾ ਕਿ ਕਿਸਾਨ ਕਮਜ਼ੋਰ ਹੈ ਆਰਥਿਕ ਪੱਖੋਂ। ਉੱਥੇ ਹੋਰ ਕਿਸਾਨਾਂ ਨਾਲ ਵੀ ਗੱਲਬਾਤ ਕਰਦੇ, ਕੀ ਕਹਿਣਾ ਉਹਨਾਂ ਦਾ? ਹਾਂਜੀ, ਕਿਵੇਂ ਦੇ ਮੰਗ ਪੱਤਰ ਦਿੱਤਾ, ਕੀ ਆਸ਼ਵਾਸਨ ਦਵਾਇਆ ਡਾਕਟਰ ਸਾਹਿਬ?
ਦੇਖੋ, ਨਵੀਂ ਸਰਕਾਰ ਆਈ ਆ, ਹੁਣ ਵਿਰੋਧੀ ਧਿਰ ਹੋਰ ਵੀ ਤਕੜੀ ਹੋ ਕੇ ਉੱਭਰੀ ਆ। ਉਹਦੇ ਪਿੱਛੇ ਕਈ ਕਾਰਨ ਨੇ, ਜਾਂ ਲੋਕਾਂ ਦਾ ਲਾ ਲਓ ਵੀ ਮੋਦੀ ਨਾਲੋਂ ਮੋਹ ਭੰਗ ਹੋ ਗਿਆ। ਜਿੱਥੇ ਕਿਸਾਨਾਂ ਨੇ ਇਹ ਚੀਜ਼ ਪਿੱਛੇ ਸੰਘਰਸ਼ ਕਰਨਾ, ਅਸੀਂ ਕਹਿੰਦੇ ਹਾਂ ਵੀ ਇੱਕ ਟੈਕਨੀਕਲ ਪੱਧਰ 'ਤੇ ਵੀ ਵਿਰੋਧੀ ਧਿਰ ਬੜੇ ਜ਼ੋਰ ਸ਼ੋਰ ਨਾਲ ਆਵੇ, ਕਿਸਾਨਾਂ ਦੇ MSP ਦੇ ਬਿੱਲ ਪ੍ਰਾਈਵੇਟ ਤੌਰ 'ਤੇ ਰੱਖੇ, ਕਿਉਂਕਿ ਹਾਲੇ ਤੱਕ ਤਾਂ ਉਹਨਾਂ ਦੀ ਸਰਕਾਰ ਤੀ ਵੀ ਇਹ ਰੱਖੇ, ਉਸ 'ਤੇ ਚਰਚਾ ਹੋਵੇ ਜਾਂ ਗਾਹ ਪਵੇ। ਜਿਵੇਂ ਕਿ ਪਿੱਛੇ ਇਹਦੇ ਆਪਾਂ ਕਾਲੇ ਕਾਨੂੰਨਾਂ ਦੀ ਵਾਰ ਵੀ ਦੇਖਦੇ ਹਾਂ, ਬਹੁਮਤ ਵਿੱਚ ਸਰਕਾਰ ਹੋਣ ਕਾਰਨ ਲਾਈਵ ਟੈਲੀਕਾਸਟ ਬੰਦ ਕੀਤਾ ਗਿਆ ਜਾਂ VOTING ਤੋਂ ਦੂਰ ਕਰਕੇ ਉਹ ਧੱਕੇ ਮੁੱਕੀ ਨਾਲ ਕਾਨੂੰਨ ਪਾਸ ਕੀਤੇ ਗਏ। ਉਸੇ ਸਮੇਂ ਕਾਲ ਸਰਕਾਰ ਕਾਲ ਦੇ ਜਿਹੜੇ ਇਹ ਨਵੇਂ ਫੌਜਦਾਰੀ ਕਾਨੂੰਨ ਨੇ, ਕਿਤੇ ਨਾ ਕਿਤੇ ਦੇਖਣ ਨੂੰ ਤਾਂ ਇਹ ਉਸ 'ਚੋਂ ਚੰਗੀਆਂ ਗੱਲਾਂ ਕੱਢ ਕੇ ਸਾਹਮਣੇ ਰੱਖਣਗੇ, ਪਰ ਇਹ ਕਹਿ ਲਓ ਵੀ ਮਿੱਠੇ 'ਚ ਲਪੇਟੀ ਹੋਈ ਜ਼ਹਿਰ ਹੈ। ਅਤੇ ਇਹੋ ਜਿਹੇ ਮਾੜੇ ਕੰਮਾਂ ਨੂੰ ਰੋਕਣ ਲਈ ਜਿੱਥੇ ਕਿਸਾਨ ਜਥੇਬੰਦੀਆਂ ਜਾਂ ਉਹ ਸੰਘਰਸ਼ੀ ਗਰਾਊਂਡ 'ਤੇ ਕੰਮ ਕਰਨ, ਉੱਥੇ ਦੇਸ਼ ਦਾ ਇੱਕ ਥੰਮ੍ਹ ਵਿਰੋਧੀ ਧਿਰ ਦੇ ਤੌਰ 'ਤੇ ਵੀ ਸਹਿਯੋਗ 'ਚ ਇਸ ਜ਼ਾਲਮ ਸਰਕਾਰ ਨੂੰ, ਡਿਕਟੇਟਰ ਸਰਕਾਰ ਨੂੰ ਰੋਕੇ। ਅਤੇ ਇਸ ਲਈ ਅਸੀਂ ਬੇਨਤੀ ਪੱਤਰ ਲੈ ਕੇ ਆਏ ਹਾਂ ਅਮਰ ਸਿੰਘ ਜੀ ਕੋਲ। ਅਤੇ ਦੂਜਾ ਮਸਲਾ ਹੁਣ ਇੱਕ ਦੇ ਆਪਾਂ ਦੇਖੀਏ ਵੀ ਮੋਦੀ ਸਰਕਾਰ ਦੀ ਮਨਸਾ ਕੀ ਆ। ਲਖੀਮਪੁਰ ਖੀਰੀ ਦੇ ਕਿਸਾਨ ਮਰੇ, ਇਨਸਾਫ ਨਹੀਂ ਹੋਇਆ, ਅਤੇ ਮਨੀਪੁਰ 1.5-2 ਸਾਲ ਤੋਂ ਜਲਿਆ, ਇਨਸਾਫ ਨਹੀਂ ਹੋਇਆ, ਉੱਥੋਂ ਜੋ ਧੀਆਂ ਭੈਣਾਂ ਦੀ ਬੇਪਤੀ ਹੋਈ। ਮੋਦੀ ਸਾਹਿਬ ਦੋਹੇ ਮੁੱਦਿਆਂ 'ਤੇ ਚੁੱਪ ਵੀ ਰਹੇ ਅਤੇ ਦੇਸ਼ ਦੇ ਦੁਨੀਆ ਦੇ ਵੱਖ-ਵੱਖ ਥਾਂ ਦੌਰਾ ਕਰਨ ਵਾਲੇ ਮੋਦੀ ਸਾਹਿਬ ਮਨੀਪੁਰ ਇੱਕ ਦੌਰਾ ਨਹੀਂ ਕੀਤਾ, ਪਰ ਅੱਜ ਇੱਕ ਕਾਰਪੋਰੇਟ ਦੇ ਬੇਟੇ ਦੇ ਵਿਆਹ 'ਚ ਜਾਂਦੇ ਨੇ। ਕੀ ਗੱਲ, ਕਿਹੜੀ ਰਿਸ਼ਤੇਦਾਰੀ ਹੋ ਗਈ? ਇਹ ਚੀਜ਼ਾਂ ਤੋਂ ਆਪਾਂ ਨੂੰ ਸਮਝ ਲੈਣਾ ਚਾਹੀਦਾ ਵੀ ਨਾ ਉਹ ਕਿਸਾਨ ਦੇ ਨੇ, ਨਾ ਮਜ਼ਦੂਰ ਨੇ, ਨਾ ਉਹ ਦੇਸ਼ ਦੇ ਨਾਗਰਿਕ ਦੇ ਨੇ, ਉਹ ਦੇਸ਼ ਦੇ ਧਨਾਢ ਦੇ ਬੰਦੇ ਨੇ, ਉਹਦੇ ਹੱਥ ਠੋਕੇ ਬਣ ਕੇ ਉਹਦੇ ਪੱਖ ਦੇ ਕੰਮ ਕਰਦੇ ਨੇ।
ਇਹ ਸਨ ਕਿਸਾਨ ਆਗੂ ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਅੱਜ ਜਿਹੜਾ ਉਹਨਾਂ ਨੂੰ ਮੰਗ ਪੱਤਰ ਦਿੱਤਾ ਗਿਆ ਹੈ ਡਾਕਟਰ ਅਮਰ ਸਿੰਘ ਨੂੰ, ਤੇ ਉਹਨਾਂ ਨੂੰ ਯਕੀਨ ਵੀ ਹੈ ਕਿ ਉਹ ਉਹਨਾਂ ਦੀਆਂ ਮੰਗਾਂ ਉਠਾਉਣਗੇ ਤੇ ਕਿਸਾਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਨੇ ਉਹ ਲਾਗੂ ਕਰਵਾਉਣਗੇ।
ਧੰਨਵਾਦ।
ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਕੌੜੀ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।